ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਲੈ ਕੇ ਆਏ ਜੀ ਸਟਿਚਿੰਗ ਸਟਾਈਲ, ਤੇ ਨਾਲ ਅਸੀਂ ਜਿਹੜੇ ਆ ਗਰਮ ਸੂਟ ਹੋਰ ਵੀ ਦਿਖਾਵਾਂਗੇ ਤੁਹਾਡੀ ਪਸੰਦ ਦੇ, ਜਿੱਦਾਂ ਦੇ ਤੁਸੀਂ ਪਸੰਦ ਕਰਦੇ ਹੋ ਸਰਦੀਆਂ 'ਚ ਵੇਅਰ ਕਰਨ ਲਈ। ਆਹ ਜਿਹੜਾ ਸਟਿਚਿੰਗ ਸਟਾਈਲ ਆ ਜੀ, ਇਹ ਤੁਹਾਨੂੰ ਦਿਖਾਉਣਾ ਚਾਹੁੰਦੇ ਆ। ਇਹ ਅਸੀਂ ਜਿਹੜਾ ਆ ਇਹ ਸ਼ਰਟ ਦਾ ਫੈਬਰਿਕ ਲੈ ਕੇ ਤੇ ਅਸੀਂ ਸਲਵਾਰ ਉੱਪਰ ਪੈਚ ਵਰਕ ਕਰਵਾ ਦਿੱਤਾ। ਸੋ ਦੇਖੋ ਤੁਸੀਂ ਕਿੰਨਾ ਪਿਆਰਾ ਜਿਹੜਾ ਲੱਗਦਾ ਆ, ਡਿਫਰੈਂਟ ਜਿਹੜਾ ਕੰਮ ਹੋਇਆ ਆ। ਆ ਕਿੰਨੀ ਸੋਹਣੀ ਡਿਜ਼ਾਈਨਿੰਗ ਜਿਹੜੀ ਕੀਤੀ ਹੋਈ ਆ ਮਸ਼ੀਨ ਐਮਬ੍ਰੋਇਡਰੀ ਨਾਲ, ਪੈਚ ਲਗਾ ਕੇ ਸ਼ਰਟ ਦਾ ਪੀਸ ਤੇ ਅਸੀਂ ਮਸ਼ੀਨ ਵਰਕ ਇਹਦੇ ਉੱਪਰ ਕਰਵਾਤਾ। ਤੇ ਕਿੰਨਾ ਭਰਿਆ ਭਰਿਆ ਜਿਹੜਾ ਆ ਉਹ ਸਲਵਾਰ ਤੇ ਵਰਕ ਆਉਂਦਾ। ਸਟ੍ਰੇਟ ਸਲਵਾਰ ਬਣਾਈ ਹੈ ਜੀ ਅਸੀਂ, ਤੇ ਸ਼ਰਟ ਅਸੀਂ ਇਹ ਸਟੱਫ ਥੱਲੇ ਲਾਈਨਿੰਗ ਲਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ, ਬਹੁਤ ਸੌਫਟ ਕੱਪੜਾ ਆ। ਆ ਇਹਦੀ ਸ਼ਰਟ ਆ ਤੇ ਆ ਅਸੀਂ ਬਲੈਕ ਕਲਰ ਦੀ ਪੱਟੀ ਉੱਤੇ ਸੇਮ ਵਰਕ ਕਰਵਾ ਕੇ ਤੇ ਅਸੀਂ ਇਹਦੇ ਕਫ ਲਗਾਤੇ। ਆ ਕਫ ਵਾਲੀ ਬਾਜੂ ਆ, ਵੇਖਿਓ ਕਿੰਨੀ ਸੋਹਣੀ ਜਿਹੜੀ ਆ ਉਹ ਬਾਜੂ ਬਣਦੀ ਆ। ਜਦੋਂ ਅਸੀਂ ਵੇਅਰ ਕਰਾਂਗੇ ਉਹ ਇਸ ਤਰ੍ਹਾਂ ਦਿਖੂਗੀ। ਇਹਦੇ ਉੱਪਰ ਵੀ ਚੁੰਟਾਂ ਪਈਆਂ ਹੋਈਆਂ ਆ ਮੋਢੇ ਤੇ, ਤੇ ਆ ਜਿੱਥੇ ਕਫ ਬਣਿਆ ਹੋਇਆ ਹੈ। ਸੋ ਜੇਕਰ ਕੁਝ ਡਿਫਰੈਂਟ ਤੁਸੀਂ ਟਰਾਈ ਕਰਨਾ ਚਾਹੁੰਦੇ ਹੋ ਤੇ ਤੁਸੀਂ ਐਵੇਂ ਦਾ ਜਿਹੜਾ ਸਟਿਚਿੰਗ ਸਟਾਈਲ ਆ ਉਹ ਯੂਜ਼ ਕਰ ਸਕਦੇ ਹੋ ਆਪਣੇ ਲਈ। ਤੇ ਨੈਕ ਜਿਹੜੀ ਅਸੀਂ ਪਾਈਪਿੰਗ ਲਗਾਤੀ ਆ ਤੇ ਨੀਚੇ ਵੀ ਅਸੀਂ ਸਾਰੇ ਪਾਈਪਿੰਗ ਲਗਾ ਦਿੱਤੀ ਆ। ਦੁਪੱਟਾ ਇਹਦੇ ਨਾਲ ਬਹੁਤ ਸੋਹਣਾ ਜਿਹੜਾ ਆ ਉਹ ਟਾਈ ਐਂਡ ਡਾਈ ਜਿਹੜਾ ਤਿਆਰ ਕੀਤਾ ਲਹਿਰੀਏ ਵਿੱਚ। ਕਲਰ ਬੜਾ ਹੀ ਪਿਆਰਾ ਲੱਗ ਰਿਹਾ ਆ, ਬਲੈਕ ਦੇ ਉੱਪਰ ਉੱਠ ਕੇ ਆਇਆ ਬੇਬੀ ਪਿੰਕ ਕਲਰ ਤੇ ਗ੍ਰੀਨ ਕਲਰ ਬਲੈਕ ਦੇ ਨਾਲ। ਦੇਖੋ ਤੁਸੀਂ ਕਿੰਨਾ ਪਿਆਰਾ ਜਿਹੜਾ ਉਹ ਲੱਗ ਰਿਹਾ ਹੈ। ਜਦੋਂ ਅਸੀਂ ਵੇਅਰ ਕਰਾਂਗੇ ਉਦੋਂ ਇਹ ਬਹੁਤ ਡਿਫਰੈਂਟ ਲੁੱਕ ਆਊਗੀ ਇਹਦੇ ਨਾਲ ਸੂਟ ਦੇ। ਸੋ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਨਾਲ ਇਹਦਾ ਜਿਹੜਾ ਉਹ ਤੁਸੀਂ ਤਿਆਰ ਕਰਵਾ ਸਕਦੇ ਹੋ। ਨੈਕਸਟ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਜੀ ਮਸਟਰਡ ਕਲਰ ਦਾ ਬੜਾ ਪਿਆਰਾ ਇੱਕ ਹੋਰ ਸੂਟ ਤਿਆਰ ਹੋਇਆ ਆ। ਇਹ ਅਜੇ ਸਟਿਚਿੰਗ ਨਹੀਂ ਹੋਈ ਇਹਦੀ ਸੂਟ ਦੀ, ਸਟਿਚ ਕਰਵਾਉਣ ਵਾਲਾ ਇਹ ਸੂਟ ਆ ਜੀ। ਅਜੇ ਬੜਾ ਪਿਆਰਾ ਜਿਹੜਾ ਫੈਬਰਿਕ ਹੈ, ਗਰਮ ਫੈਬਰਿਕ ਹੈ, ਇੱਥੇ ਬੁਰ ਜਿਹੜੀ ਆ ਬਿਲਕੁਲ ਨਹੀਂ ਆਉਣੀ ਤੇ ਬਹੁਤ ਹੀ ਪਿਆਰਾ ਜਿਹੜਾ ਮਸਟਰਡ ਕਲਰ ਆ। ਸਾਰੀ ਸ਼ਰਟ ਵਿੱਚ ਬੂਟੀ ਆਊਗੀ ਉੱਪਰ ਤੱਕ। ਆਹ ਸ਼ਰਟ ਦਾ ਫਰੰਟ ਆ ਜੀ, ਇੱਥੇ ਬੂਟੀ ਆਊਗੀ। ਆ ਇਹਦੀਆਂ ਬਾਜੂ ਨੇ ਤੇ ਇਹਦੀ ਸਲਵਾਰ ਤੇ ਵਰਕ ਹੋਇਆ ਆ।
ਆ ਇਹਦੀ ਸਲਵਾਰ ਤੇ ਜਿਹੜਾ ਉਹ ਵਰਕ ਕੀਤਾ ਗਿਆ ਹੈ। ਕਲਰ ਕੰਬੀਨੇਸ਼ਨ ਮਸਟਰਡ ਨਾਲ ਬਹੁਤ ਸੋਹਣੇ ਉੱਠ ਕੇ ਆਏ ਆ। Maroon, green, light yellow colour ਬਹੁਤ ਹੀ ਪਿਆਰਾ ਜਿਹੜਾ ਆ ਉਹ ਉੱਠ ਕੇ ਆਏ ਇਹਦੇ ਤੇ ਕਲਰ। ਇਹ ਸਟਿਚਿੰਗ ਲਈ ਤਿਆਰ ਸੀਗਾ ਸੂਟ ਤੇ ਇਹ ਵੀਡੀਓ ਬਣਾਉਣ ਲਈ ਇੱਥੇ ਰੱਖਿਆ ਹੋਇਆ ਸੀ। ਤੇ ਆ ਇਹਦਾ ਦੁਪੱਟਾ ਮਸਟਰਡ ਕਲਰ ਦਾ, ਤੇ ਇਹਦੇ ਨਾਲ ਅਸੀਂ ਦੁਪੱਟਾ ਬੜਾ ਹੀ ਪਿਆਰਾ ਨਾਲ ਇਹਦੇ ਲੱਗਦਾ। ਦੇਖੋ, ਇਹਦੇ ਤੇ ਅਸੀਂ ਜਿਹੜਾ ਆ ਹੈਂਡ ਪੇਂਟ ਦੇ ਬੰਚਸ ਇਦਾਂ ਫਲਾਰ ਬਣਾ ਕੇ ਕਾਰਨਰ ਤੇ ਇਦਾਂ ਅਸੀਂ ਹੈਂਡ ਪੇਂਟ ਕਰ ਦਿੱਤਾ। ਬਹੁਤ ਸੋਹਣਾ ਵੱਖਰੀ ਲੁੱਕ ਇਹਦੇ ਨਾਲ ਸੂਟ ਦੀ ਆਊਗੀ। ਚਾਰੇ ਕਾਰਨਰ ਤੇ ਅਸੀਂ ਇਹਦੇ ਤੇ ਇਦਾਂ ਬੰਚ ਬਣਾ ਦਿੱਤੇ ਨੇ ਹੈਂਡ ਪੇਂਟ ਤੇ। ਤੇ ਜਦੋਂ ਇਹਦੇ ਤੇ ਅਸੀਂ ਮੈਰੂਨ ਕਲਰ ਦੀ ਨਾਲ ਹੀ ਲੈਸ ਵਗੈਰਾ ਲਗਾਵਾਂਗੇ, ਸੂਟ ਦੀ ਬਹੁਤ ਜਿਹੜੀ ਪਿਆਰੀ ਜਿਹੜੀ ਆ ਉਹ ਗ੍ਰੇਸ ਆਊਗੀ ਸੂਟ ਦੀ। ਸੂਟ ਬਹੁਤ ਸੋਹਣਾ ਜਿਹੜਾ ਲੱਗੂਗਾ ਵੇਅਰ ਕੀਤਾ ਹੋਇਆ। ਤੁਸੀਂ ਕਿਸੇ ਵੀ ਕਲਰ ਤੇ ਜਿਹੜਾ ਇਹਨੂੰ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਜੀ, ਇਹ ਰਿਪੀਟ ਆਰਡਰ ਆ। ਬਹੁਤ ਪਿਆਰਾ ਜਿਹੜਾ ਇਹਦੇ ਨਾਲ ਦਾ ਪਹਿਲਾਂ ਵੀ ਫਰੋਜ਼ੀ ਕਲਰ ਤੇ ਬਣ ਕੇ ਗਿਆ ਸੂਟ, ਤੇ ਇਹ ਦੁਬਾਰਾ ਬਣਿਆ ਆ। ਸ਼ੇਡ ਥੋੜੀ ਜਿਹੀ ਉਹਦੇ ਨਾਲੋਂ ਹੋਰ ਵੀ ਜ਼ਿਆਦਾ ਪਿਆਰੀ ਜਿਹੜੀ ਸ਼ੇਡ ਉਹ ਆ ਗਈ ਆ। ਥੋੜਾ ਜਿਹਾ ਡਾਰਕ ਫਰੋਜ਼ੀ ਇਹਦਾ ਹੈਗਾ ਆ ਕਲਰ, ਤੇ ਬਹੁਤ ਪਿਆਰਾ ਜਿਹੜਾ ਦੇਖੋ ਤੁਸੀਂ ਕਿੰਨਾ ਸੌਫਟ ਗਰਮ ਕੱਪੜਾ ਆ। ਸੌਫਟਨੈਸ ਚੈੱਕ ਕਰੋ। ਆ ਇਹਦੇ ਜਿਹੜੇ ਰੋਜ਼ਸ ਜਾ ਰਹੇ ਆ ਕਾਰਨਰ ਤੋਂ, ਇੱਕ ਕਾਰਨਰ ਤੋਂ ਉੱਪਰ ਤੱਕ। ਇਹਦੀ ਫਰੰਟ ਆਊਗੀ ਤੇ ਆਹ ਦੋ ਜਿਹੜੇ ਰੋਜ਼ਸ ਆ ਇਹ ਦੋਨੇ ਬਾਜੂ ਤੇ ਆਉਣਗੇ। ਬਾਕੀ ਇਹਦੇ ਨਾਲ ਦਾ ਇੱਕ ਹੋਰ ਸੂਟ ਤਿਆਰ ਹੋਇਆ ਆ, ਉਹ ਸਟਿਚਿੰਗ ਲਈ, ਤੇ ਉਹ ਸਟਿਚਿੰਗ ਤੋਂ ਬਾਅਦ ਤੁਹਾਨੂੰ ਮੈਂ ਉਹਦਾ ਦਿਖਾਉਂਗੀ ਉਹਦੀ ਪੂਰੀ ਲੁੱਕ ਕਿ ਕਿਵੇਂ ਦਾ ਲੱਗਦਾ ਆ। ਸੋ ਬੜੇ ਹੀ ਪਿਆਰੇ ਜਿਹੜੇ ਦੁਪੱਟਾ ਜੇ ਇਹਦਾ ਰੈਡੀ ਨਹੀਂ ਹੋਇਆ, ਸਟਿਚਿੰਗ ਤੋਂ ਬਾਅਦ ਅਸੀਂ ਇਹਦਾ ਦੁਪੱਟਾ ਰੈਡੀ ਕਰਾਂਗੇ। ਸੋ ਬੜੇ ਹੀ ਪਿਆਰੇ ਜਿਹੜੇ ਇਹ ਸੂਟ ਆ, ਤੇ ਤੁਸੀਂ ਸਾਨੂੰ ਜਿਹੜਾ ਸੰਪਰਕ ਕਰ ਸਕਦੇ ਹੋ ਸੋਹਣੇ ਸੋਹਣੇ ਸੂਟ ਬਣਵਾਉਣ ਲਈ ਬੜੇ ਰੀਜ਼ਨੇਬਲ ਪ੍ਰਾਈਸ ਵਿੱਚ। ਤੇ ਸਾਡਾ ਨੰਬਰ ਸਕਰੀਨ ਤੇ ਆ ਆ ਰਿਹਾ ਆ, ਇੱਥੇ ਤੁਸੀਂ ਕਾਲ ਕਰ ਸਕਦੇ ਹੋ ਸਾਨੂੰ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।